ਸਮਾਂ ਬੀਤਦਾ ਗਿਆ, ਦੁਨੀਆ ਦੇ ਲੋਕ ਨਤਮਸਤਕ ਹੁੰਦੇ ਗਏ। ਆਖਰ ਸਦੀ ਤੋਂ ਸਦੀ ਬਦਲਦੀ ਗਈ। ਉੱਨੀ ਸੌ ਛੇ ਦਾ ਦਿਨ ਆ ਗਿਆ ਤੇ ਤੇਰਾਂ ਜਨਵਰੀ ਦਾ ਦਿਨ ਆ, ਉੱਨੀ ਸੌ ਛੇ ਆ, ਤੇਰਾਂ ਜਨਵਰੀ ਦਾ ਦਿਨ, ਸਵੇਰੇ ਅੰਮ੍ਰਿਤ ਵੇਲਾ, ਜਦੋਂ ਹਰ ਇੱਕ ਦੁਨੀਆ ਦੇ ਧਾਰਮਿਕ ਸਥਾਨਾਂ ਤੇ ਕੀ ਦੁਨੀਆ ਦੇ ਹਰ ਲੋਕ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਗਾਉਂਦੇ ਨੇ, ਰੱਬ ਦਾ ਨਾਮ ਧਿਆਉਂਦੇ ਨੇ ਤੇ ਸੱਚੇ ਪਾਤਸ਼ਾਹ ਦੇ ਕੋਲੋਂ ਸੁੱਖ ਮੰਗਦੇ ਆ। ਆਪਣੇ ਆਪਣੇ ਧਰਮ ਦੇ ਅਨੁਸਾਰ ਸਾਰੇ ਉਸ ਰੱਬ ਨੂੰ ਯਾਦ ਕਰਦੇ ਆ। ਇਸ ਲਈ ਇਸ ਪਿੰਡ ਸਿਆੜ ਸਾਹਿਬ ਦੀ ਧਰਤੀ ਆ ਜਿਹੜੀ ਇਹ ਮਹਿਕਾਂ ਵੰਡਦੀ ਆ, ਇਹਦੇ ਵਿੱਚੋਂ ਨਾਮ ਦੀ ਖੁਸ਼ਬੂ ਆਉਂਦੀ ਆ। ਇੱਥੇ ਗੁਰੂ ਘਰ ਦੀਆਂ ਸੁੰਦਰ ਇਮਾਰਤਾਂ ਨੇ, ਇੱਥੇ ਸੰਗਤਾਂ ਲਈ ਲੰਗਰ ਚੱਲਦੇ ਨੇ ਤੇ ਇਸ ਧਰਤੀ ਤੇ ਗੁਰੂ ਸਾਹਿਬ ਜੀ ਨੇ ਇੱਕ ਮਹਾਨ ਪੁਰਸ਼ ਨੂੰ ਭੇਜਣਾ ਕਰਨਾ। ਉਸ ਮਹਾਨ ਪੁਰਸ਼ ਦਾ ਨਾਮ ਕੀ ਆ, ਕਿਹਦੇ ਘਰ ਆਇਆ ਔਰ ਕਿਹੜੀ ਧਰਤੀ ਨੂੰ ਉਹਨੇ ਰੋਸ਼ਨ ਕੀਤਾ? ਜਿਸ ਧਰਤੀ ਨੂੰ ਰੋਸ਼ਨ ਕੀਤਾ ਉਹ ਪਿੰਡ ਸਿਆੜ ਸਾਹਿਬ ਦੀ ਧਰਤੀ ਆ। ਸਰਦਾਰ ਪਿਤਾ ਅਮਰ ਸਿੰਘ ਜੀ ਦਾ ਇਕਲੌਤਾ ਬੇਟਾ ਤੇ ਜਿਨ੍ਹਾਂ ਦੇ ਘਰ ਸਤਿਗੁਰਾਂ ਨੇ ਕਿਰਪਾ ਕੀਤੀ ਆ, ਇੱਕ ਮੁਰਝਾਏ ਹੋਏ ਫੁੱਲ ਦੇ ਵਾਂਗ ਸਤਿਗੁਰੂ ਨੇ ਮਹਾਨ ਕਿਰਪਾ ਕੀਤੀ ਆ ਕਿ ਮੁਰਝਾਇਆ ਫੁੱਲ ਸੂਰਜ ਦੀਆਂ ਕਿਰਨਾਂ ਦੇ ਨਾਲ ਪਾਣੀ ਪਾਉਣ ਦੇ ਨਾਲ ਫੇਰ ਦੁਬਾਰਾ ਪ੍ਰਫੁੱਲਤ ਹੋ ਜਾਂਦਾ ਹੈ। ਇਸੇ ਤਰ੍ਹਾਂ ਪਿਤਾ ਅਮਰ ਸਿੰਘ ਦੇ ਘਰ ਅੱਜ ਖੁਸ਼ੀਆਂ ਆਈਆਂ ਨੇ ਤੇ ਮਾਤਾ ਰਾਮ ਕੌਰ ਦੀ ਕੁੱਖ ਨੂੰ ਭਾਗ ਲੱਗੇ ਨੇ ਤੇ ਮਾਤਾ ਰਾਮ ਕੌਰ ਰੱਬ ਦਾ ਸ਼ੁਕਰ ਮਨਾਉਂਦੀ ਆ। ਦਾਈ ਜਿਹੜੀ ਦਾਈ ਜਿਉਣੀ ਫਕੀਰਨੀ ਆ, ਉਹਨੂੰ ਅੱਜ ਰੱਬ ਵਰਗੇ ਬਾਲਕ ਦੇ ਦਰਸ਼ਨ ਹੋਏ ਨੇ। ਤੇ ਜਿਹੜੀ ਦਾਦੀ ਆ, ਦਾਦੀ ਨੰਦੀ ਜੀ, ਔਰ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਰੱਬ ਵਰਗਾ ਬਾਲਕ ਜਨਮਿਆ, ਉਸ ਰੱਬ ਵਰਗੇ ਬਾਲਕ ਨੇ ਦੁਨੀਆ ਦੇ ਉੱਤੇ ਆ ਕੇ ਖੇਲ ਨਿਆਰੇ ਕੀਤੇ ਨੇ। ਆਓ ਸਾਧ ਸੰਗਤ ਜੀਓ, ਉਸ ਮਹਾਨ ਘੜੀ ਦਾ ਵਰਣਨ ਕਰੀਏ। ਇਸ ਸਿਆੜ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਕੋਈ ਨੂਰੀ ਮੁਖੜਾ ਆਇਆ, ਇੱਕ ਨੂਰੀ ਜੋਤ ਆਈ ਆ। ਇਸ ਨੂਰੀ ਜੋਤ ਨੇ ਦੁਨੀਆ ਦੇ ਉੱਤੇ ਆ ਕੇ ਕੀ ਕਰਨਾ? ਜਦੋਂ ਬੱਚੇ ਦਾ ਜਨਮ ਹੁੰਦਾ, ਇੱਕ ਬਾਲਕ ਦਾ ਜਨਮ ਹੁੰਦਾ, ਘਰ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਇੱਕ ਮਹਾਨ ਪੁਰਸ਼ ਹੁੰਦਾ, ਕਹਿੰਦੇ ਤੇਤੀ ਕਰੋੜ ਦੇਵਤਾ ਉਦੋਂ ਫੁੱਲਾਂ ਦੀ ਵਰਖਾ ਵੀ ਕਰਦਾ ਤੇ ਦੁਨੀਆ ਦੇ ਲੋਕ ਵਧਾਈਆਂ ਦਿੰਦੇ ਨੇ, ਵਧਾਈਆਂ ਨਾਲ ਵਿਹੜਾ ਗੂੰਜ ਉੱਠਦਾ ਤੇ ਮਾਂ ਮਾਂ ਰਾਮ ਕੌਰ ਦੀਆਂ ਜਨਨ ਪੀੜਾਂ ਭੁੱਲ ਜਾਂਦੀਆਂ ਨੇ, ਚਾਅ ਦੇ ਵਿੱਚ ਫੁੱਲੀ ਨਹੀਂ ਸਮਾਉਂਦੀ।
ਦਾਦੀ ਨੰਦੀ ਜੀ ਜਿਹੜੀ ਵਧਾਈਆਂ ਦੇ ਰਹੀ ਹੈ, ਵਧਾਈਆਂ ਦੇਣ ਵਾਲਿਆਂ ਨੂੰ, ਲਾਗੀਆਂ ਨੂੰ ਲਾਗ ਦੇ ਰਹੀ ਆ। ਆਓ ਸਾਧ ਸੰਗਤ ਜੀਓ, ਜਿਸ ਸਮੇਂ ਇਹ ਮਹਾਨ ਸ਼ਖਸੀਅਤ ਇਸ ਧਰਤੀ ਦੇ ਉੱਤੇ ਆਈ ਆ, ਇਹ ਨੂਰੀ ਮੁਖੜਾ, ਇਹ ਨੂਰੀ ਜੋਤ ਆ ਸ਼੍ਰੀਮਾਨ ਸੰਤ ਬਾਬਾ ਮੀਹਾਂ ਸਿੰਘ ਜੀ। ਆਓ, ਕਿਸੇ ਨੂੰ ਕੁਝ ਨਹੀਂ ਸੀ ਪਤਾ ਇਸ ਬਾਲਕ ਦਾ ਜਨਮ ਹੋਇਆ, ਇਹਨੇ ਵੱਡੇ ਹੋ ਕੇ ਕੀ ਕਰਨਾ। ਉਸ ਦੀ ਮਹਾਨ ਕਮਾਈ, ਉਸ ਦੇ ਮਹਾਨ ਇਤਿਹਾਸ ਦੇ ਪੰਨੇ ਢਾਡੀ ਜੱਥਾ ਤਰਤੀਬਵਾਰ ਕਹਿਣ ਦਾ ਯਤਨ ਕਰ ਰਿਹਾ। ਹੋ ਇਹ ਇਤਿਹਾਸ ਦੇ ਪੰਨਿਆਂ ਚੋਂ ਇੰਜ ਸਰਵਣ ਕਰੋ ਜੀ।
ਰੱਬ ਦਾ ਕੋਈ ਨੂਰ ਆ ਗਿਆ,
ਹੋਈਆਂ ਸਿਆੜ ਸਭ ਵਿੱਚ ਰੁਸ਼ਨਾਈਆਂ, ਰੱਬ ਦਾ ਕੋਈ ਨੂਰ ਆ ਗਿਆ। ਹੋਈਆਂ ਸਿਆੜ ਸਭ ਵਿੱਚ ਰੁਸ਼ਨਾਈਆਂ, ਰੱਬ ਦਾ ਕੋਈ ਨੂਰ ਆ ਗਿਆ।
ਚੁੱਕ ਚੁੱਕ ਦੇ ਲੋਰੀਆਂ, ਸਾਰੇ ਰੱਬ ਦਾ ਸ਼ੁਕਰ ਮਨਾਉਂਦੇ।
ਨਾਮ ਮੀਹਾਂ ਸਿੰਘ ਰੱਖਦਾ, ਮਾਪੇ ਪਿਆਰ ਨਾਲ ਬਾਲ ਨੂੰ ਬੁਲਾਉਂਦੇ।
ਚੁੱਕ ਚੁੱਕ ਦੇ ਲੋਰੀਆਂ, ਸਾਰੇ ਰੱਬ ਦਾ ਸ਼ੁਕਰ ਮਨਾਉਂਦੇ।
ਨਾਮ ਮੀਹਾਂ ਸਿੰਘ ਰੱਖਦਾ, ਮਾਪੇ ਪਿਆਰ ਨਾਲ ਬਾਲ ਨੂੰ ਬੁਲਾਉਂਦੇ।
ਪਿਤਾ ਜੀ ਅਮਰ ਸਿੰਘ ਨੂੰ, ਪਿਤਾ ਜੀ ਅਮਰ ਸਿੰਘ ਨੂੰ ਲੋਕੀ ਖੁਸ਼ੀ ਵਿੱਚ ਦੇਣ ਵਧਾਈਆਂ।
ਰੱਬ ਦਾ ਕੋਈ ਨੂਰ ਆ ਗਿਆ, ਹੋਈਆਂ ਸਿਆੜ ਸਭ ਵਿੱਚ ਰੁਸ਼ਨਾਈਆਂ, ਰੱਬ ਦਾ।
ਕੋਈ ਨੂਰ ਆ ਗਿਆ।
ਖੁਸ਼ੀ ਵਿੱਚ ਝੂਮ ਰਹੇ ਮਾਤਾ ਰਾਮ ਕੌਰ ਖੁਸ਼ੀਆਂ ਮਨਾਉਂਦੇ।
ਸਤਿਗੁਰੂ ਨਾਨਕ ਦੀ ਬਾਣੀ ਸ਼ਰਧਾ ਪ੍ਰੇਮ ਨਾਲ ਗਾਉਂਦੇ।
ਖੁਸ਼ੀ ਵਿੱਚ ਝੂਮ ਰਹੇ ਮਾਤਾ ਰਾਮ ਕੌਰ ਖੁਸ਼ੀ ਮਨਾਉਂਦੇ।
ਸਤਿਗੁਰੂ ਨਾਨਕ ਦੀ ਬਾਣੀ ਸ਼ਰਧਾ ਪ੍ਰੇਮ ਨਾਲ ਗਾਉਂਦੇ।
ਆਸ਼ਾ ਚੋਂ ਦੇਵਤਿਆਂ, ਆਸ਼ਾ ਚੋਂ ਦੇਵਤਿਆਂ,
ਜਿਵੇਂ ਫੁੱਲਾਂ ਦੀਆਂ ਝੜੀਆਂ ਲਗਾਈਆਂ, ਰੱਬ ਦਾ ਕੋਈ ਨੂਰ ਆ ਗਿਆ। ਹੋਈਆਂ ਸਿਆੜ ਸਭ ਵਿੱਚ ਰੁਸ਼ਨਾਈਆਂ, ਰੱਬ ਦਾ ਕੋਈ ਨੂਰ ਆ ਗਿਆ।
ਧਰਮੀ ਦਾ ਪੁੱਤ ਸੰਗ ਤੇ ਕਹਿੰਦੇ ਮਿਲਦੇ ਨੇ ਕਰਮਾਂ ਦੇ ਨਾਲ।
ਮਾਪੇ ਜੋ ਕਰਨ ਬੰਦਗੀ, ਪੁੱਤ ਉਹਨਾਂ ਦੇ ਹੀ ਹੁੰਦੇ ਬਲਵਾਨ।
ਧਰਮੀ ਦਾ ਪੁੱਤ ਸੰਗ ਤੇ ਕਹਿੰਦੇ ਮਿਲਦੇ ਨੇ ਕਰਮਾਂ ਦੇ ਨਾਲ।
ਮਾਪੇ ਜੋ ਕਰਨ ਬੰਦਗੀ, ਪੁੱਤ ਉਹਨਾਂ ਦੇ ਹੀ ਹੁੰਦੇ ਬਲਵਾਨ।
ਸੰਗ ਤੇ।